ਬਾਈ, ਆਹ ਚੀਜ਼ਾਂ ਹੁਣ ਇਹਦੀਆਂ ਹੋ ਜਾਣੀਆਂ ਸੈੱਟ ਜਮਾਂ।
ਹਾਂ।
ਆਹ ਦੇਖ, ਨਿਗਾਹ ਵੱਜਣੀ ਇਹਦੇ ਚ, ਨਿਗਾਹ ਕੰਮ ਕਰਦੀ ਆ।
ਹਾਂ।
ਇੱਕ ਦੋ ਵਾਰੀ ਇਹ ਬਣਾਉਣ ਦੇ ਕਾਰਨ ਜਮਾਂ ਇਹਦੇ ਥੱਲੇ ਜਿਹੜੇ ਸਟੱਡ ਆ, ਹਨਾ, ਘੇਰਾ ਸੈੱਟ ਹੋ ਗਿਆ, ਸਟੱਡ ਥੱਲੇ ਸਹੀ ਹੋ ਗਏ, ਪੂਰਾ ਇੱਕੋ ਜਿਹਾ ਵਜਨ ਚੱਕੂ।
ਹਾਂ, ਹੁਣ ਜਿਵੇਂ ਮਾੜਾ ਜਿਹਾ ਪੈਰ ਘੁੰਮਿਆ ਹੋਇਆ ਹਨਾ?
ਹਾਂ, ਘੁੰਮਿਆ ਵਾ, ਸੁੱਧ ਕਰਾਂਗੇ ਇਹਨੂੰ ਆਪਾਂ।
ਅੱਛਾ।
ਹਾਂ, ਥੱਲਿਓਂ ਬਣ ਗਿਆ ਇਹ।
ਮਿੱਤਰੋ, ਪੈਰ ਬਣਾਉਣ ਲੱਗੇ ਘੋੜੀਆਂ ਦੇ। ਅੱਜ ਆਪਾਂ ਤੁਹਾਨੂੰ ਥੱਲਿਓਂ ਪੈਰ ਦਿਖਾਉਣੇ ਵੀ ਕਿਹੋ ਜਿਹੇ ਹੁੰਦੇ ਆ। ਤੇ ਇਹਨਾਂ ਦੇ ਜਿਹੜੇ ਪੈਰਾਂ ਦੇ ਵਿੱਚ ਕਹਿੰਦੇ ਜਿਹੜੇ ਸਟੱਡੀ ਕਰਦੇ ਨਾ ਪੌੜਾਂ ਦੀ, ਕਹਿੰਦੇ ਪੈਰਾਂ ਦੇ ਵਿੱਚ ਵੀ ਦਿਲ ਹੁੰਦੇ ਇਹਨਾਂ ਦੇ, ਜਿਹੜਾ ਕਿ ਜਦੋਂ ਧਰਤੀ ਨਾਲ ਲੱਗਦਾ ਉਹ ਪੰਪ ਕਰਦਾ ਵਾ। ਜੇ ਘੋੜੀ ਦੇ ਪੈਰ ਗਏ ਤਾਂ ਸਮਝ ਲਓ ਘੋੜੀ ਗਈ। ਘੋੜੀ ਪੈਰਾਂ ਦੀ ਹੁੰਦੀ ਆ।
ਹਾਂਜੀ, ਹਾਂਜੀ।
ਠੀਕ ਆ ਨਾ? ਤਾਂ ਇਹ ਜਿਹੜੀ ਬਣਾਉਣ ਦੀ ਕਲਾ, ਇਹ ਵੀ ਬਹੁਤ ਜਾਣੀ ਦੀ ਤਕਨੀਕ ਹੀ ਹੁੰਦੀ ਹੈ ਇੱਕ। ਆਹ ਹੁਣ ਤੁਸੀਂ ਦੇਖ ਲਓ ਕਿੰਨਾ ਕਿੰਨਾ ਇਹ ਛਿੱਲਣਾ ਵਾ, ਥੱਲਿਓਂ ਉਹ ਕੱਚਾ ਨਿਕਲ ਆਉਂਦਾ ਕਈ ਵਾਰੀ, ਉਹ ਸਾਰਾ ਕੁਝ ਵੇਖਣਾ ਪੈਂਦਾ। ਸਮਝ ਲਾ ਹੁਣ ਇਹਨਾਂ ਦੇ ਆ ਜਿਹੜੇ ਸੰਦ ਆ, ਇਹ ਵੀ ਇੰਨੇ ਤਿੱਖੇ ਚਾਹੀਦੇ, ਪੱਥਰ ਕੱਟਣ ਵਾਲਾ ਕੰਮ ਹੀ ਆ ਇੱਕ ਤਰ੍ਹਾਂ ਦਾ। ਤੇ ਵੀ ਜਿਹੜਾ ਪੱਥਰ ਵਰਗਾ ਹੀ ਹੁੰਦਾ। ਤੇ ਘੋੜੀ ਦਾ ਸੁੰਬ ਦੇਖ ਲਓ। ਇਹ ਘੋੜੀ ਮਿੱਤਰੋ ਮੱਝੂਕੇ ਖਾਨਦਾਨ ਦੀ ਆ, ਬਾਈ ਦੇ ਹੱਥ 'ਚ ਇਹਦਾ ਸੁੰਬ ਨਹੀਂ ਆਉਂਦਾ ਘੋੜੀ ਦਾ। ਇਹ ਵੇਖ ਲਓ ਤੁਸੀਂ, ਘੋੜੀਆਂ ਘੋੜੀਆਂ ਦੇ ਸੁੰਬਾਂ ਦਾ ਫਰਕ ਹੁੰਦਾ। ਤੇ ਜਿਵੇਂ ਕੋਈ ਵੱਡਾ ਸੜਕ ਵਾਲਾ ਪੱਥਰ ਹੀ ਲਾਇਆ ਹੁੰਦਾ ਥੱਲੇ ਘੋੜੀ ਦੇ ਪੈਰਾਂ 'ਚ, ਐਡਾ ਆਮ ਤੌਰ ਤੇ ਜਿਹੜਾ ਘੋੜਿਆਂ ਦਾ ਸੁੰਬ ਹੁੰਦਾ। ਤੇ ਇਹ ਘੋੜੀ ਦੇ ਤੁਸੀਂ ਸੁੰਬ ਦੇਖ ਲਓ ਕਿੱਡੇ ਕਿੱਡੇ ਆ। ਤੇ ਬਾਈ, ਕੀ ਹਾਲ ਆ?
ਠੀਕ ਆ, ਠੀਕ ਆ ਬਾਈ, ਹੋਰ ਠੀਕ ਆ?
ਹਾਂ, ਵਧੀਆ। ਤੇਰਾ ਨਾਂ ਕੀ ਪਹਿਲਾਂ, ਨਾਂ ਦੱਸ।
ਮੇਰਾ ਨਾਂ ਕਾਲਾ ਬਾਈ।
ਅੱਛਾ, ਤੇ ਘੋੜੀਆਂ ਦੇ ਪੈਰ ਬਣਾਉਣਾ ਤੇ ਹੋਰ ਕੀ ਕੀ ਕੰਮ ਕਰਦਾ?
ਮਈਆਂ ਗਾਈਆਂ ਦੇ ਪੈਰ ਬਾਈ।
ਹਾਂ।
ਸਿੰਗ।
ਸਿੰਗ ਵੀ, ਹਨਾ?
ਹਾਂ।
ਤੇ ਗਾਈਆਂ ਦੇ ਪੈਰ ਬਣਾਉਣ ਦੇ ਵੀ ਕਿੱਥੋਂ ਪਤਾ ਲੱਗਦਾ ਵੀ ਗਾਈਆਂ ਦੇ ਪੈਰ ਬਣਾਉਣ ਵਾਲੇ ਆ?
ਗਾਂ ਬਾਈ ਪਹਿਲਾ ਨੰਬਰ ਤਾਂ ਝੋਲ ਜੀ ਮਾਰਨ ਲੱਗ ਜਾਂਦੀ ਆ।
ਹਾਂ।
ਦੂਜਾ ਨੰਬਰ ਚੋਂਦਿਆਂ ਤੋਂ ਹਿੱਲ ਚੁੱਲ ਭਾਫ ਜੀ ਕੱਢਣ ਲੱਗ ਜਾਣਾ।
ਅੱਛਾ।
ਤੀਜਾ ਨੰਬਰ ਇਹ ਆ, ਕੱਚਾ ਜਿਹਾ ਮਾਰਨ ਲੱਗ ਜਾਣਾ ਗੋਹਾ ਉਹਨੇ ਬਾਰ-ਬਾਰ ਦਿਹਾੜੀ 'ਚ।
ਅੱਛਾ।
ਤੇ ਪੰਜਵਾਂ ਨੰਬਰ ਇਹ ਆ, ਥਣਾਂ ਤੇ ਦਾਬ ਇਹਨਾਂ ਦੇ ਜਦੋਂ ਆਉਂਦੀ ਆ ਪੈਰਾਂ ਦੇ ਕਾਰਨ, ਪੈਰ ਬਣਨ ਵਾਲੇ ਆ।
ਹਾਂ।
ਲੇਵੇ ਨੂੰ ਸੋਜ ਆ ਗਈ, ਆਪਾਂ ਕਹਿੰਦੇ ਸਿੱਧੀਆਂ ਮਾਰਨ ਲੱਗ ਗਈ।
ਹਾਂ।
ਇਹ ਪੈਰਾਂ ਦੀ ਸਾਰੀ ਪ੍ਰੋਬਲਮ ਹੁੰਦੀ ਆ।
ਅੱਛਾ, ਪੈਰਾਂ ਦੀ ਹੁੰਦੀ ਜ਼ਿਆਦਾ ਪ੍ਰੋਬਲਮ ਹੈ।
ਹਾਂ।
ਠੀਕ ਆ।
ਫਿਰ ਦੁੱਧ ਦਾ ਘਟਣਾ।
ਉਹ ਜਾਣੀ ਦੀ ਜੀ ਪੈਰਾਂ ਦਾ ਦੁੱਖ ਮੰਨੀ ਜਾਂਦਾ ਪਸ਼ੂ।
ਹਾਂ।
ਅੱਜ ਕੱਲ੍ਹ ਤਾਂ ਹਰੇਕ ਦੇ ਪੱਕਾ ਹੀ ਥਾਂ ਆ ਹਨਾ, ਕੱਚਾ ਥਾਂ ਤਾਂ ਬਹੁਤ ਘੱਟ ਆ। ਤੇ ਇਹ ਤਾਂ ਗੱਲ ਹੋ ਗਈ ਬਾਈ ਪੈਰਾਂ ਦੀ, ਜਿਹੜੇ ਪੈਰ ਬਣਾਉਣੇ ਜਾਣੀ ਦੀ ਜ਼ਰੂਰੀ ਹੁੰਦੇ ਆ। ਬਾਈ ਅੱਜ ਆਇਆ ਸੀ ਆਪਣੇ ਵਾਲੇ ਫਾਰਮ ਤੇ, ਤੇ ਤਿੰਨਾਂ ਘੋੜੀਆਂ ਦੇ ਪੈਰ ਬਣਾਏ ਆ, ਤੇ ਦੋ ਮੱਝਾਂ ਦੇ ਸਿੰਗ ਤੇ ਦੋ ਗਾਈਆਂ ਦੇ ਪੈਰ। ਉਹ ਤਾਂ ਜਿਹੜੀ ਗੱਲ ਉਹ ਨਿਬੜ ਗਈ ਹਨਾ।
ਹਾਂਜੀ।
ਤੇ ਆਪਣੀ ਇਹਦੀ ਸ਼ਹਿਜ਼ਾਦੀ ਦੇ ਪੈਰ ਬਣ ਗਏ। ਪੁੱਤ, ਤੂੰ ਹੁਣ ਪਾਸੇ ਰਹਿ ਮਾੜਾ ਜਿਹਾ, ਤੇਰੇ ਪੈਰ ਬਣਾਤੇ ਆ, ਤੂੰ ਹੁਣ ਤੇਰਾ ਕੰਮ ਨਿਬੜਿਆ, ਤੂੰ ਪਰੇ ਰਹਿ। ਤੇ ਜਿਹੜੇ ਪਾਸੇ ਹੋ ਜਾ। ਤੇ ਬਾਈ, ਜਿਵੇਂ ਮੰਨ ਲਾ ਹੁਣ ਸਿੰਗਾਂ ਦੀ ਪ੍ਰੋਬਲਮ ਆਉਂਦੀ ਪਸ਼ੂਆਂ ਨੂੰ।
ਤਾਂ ਕਾਰਨ ਆ ਬਾਈ, ਪਹਿਲਾ ਨੰਬਰ ਤਾਂ ਪਸ਼ੂ ਨੇ ਸਦਾ ਹੀ ਦੁੱਖ 'ਚ ਰਹਿਣਾ।
ਸਿੰਗਾਂ ਦਾ ਵੀ ਦੁੱਖ ਲੱਗਦਾ?
ਹਾਂ, ਪਸ਼ੂ ਨੂੰ ਗਾਲਾ ਸੜਦਾ, ਪਸ਼ੂ ਜਦੋਂ ਪੁੜਪੁੜੀਆਂ 'ਚ ਖੁੱਭਦੇ ਆ ਇਹ।
ਅੱਛਾ।
ਤੇ ਦੂਜਾ ਨੰਬਰ ਫਿਰ ਪਸ਼ੂ ਨੇ ਦੁੱਧ ਬਾਅਦ ਨੂੰ ਵੀ ਘਟਣਾ ਹੀ ਸ਼ੁਰੂ ਹੋਈ ਜਾਣਾ।
ਹਾਂ।
ਜੇ ਤਾਂ ਖਾ ਕੇ ਗਲਾ ਕੱਪਾ ਕਰੂ ਵੱਧ ਤੋਂ ਵੱਧ, ਸੌਖਾ ਹੋਊ। ਪਸ਼ੂ ਨੇ ਤੰਦਰੁਸਤ ਰਹਿਣਾ। ਤੇ ਫਿਰ ਸੇਫਟੀ ਆ ਬਣਿਆਂ ਦੀ ਬਾਈ।
ਤਾਂ ਆਮ ਤਾਂ ਨਹੀਂ ਤਾਂ ਵੱਢ ਹੀ ਦਿੰਦੇ ਵੀ ਸਿੰਗ ਵੱਧ ਗਿਆ, ਚਲੋ ਵੱਢ ਦੋ ਯਾਰ, ਕੋਈ ਚੱਕਰ ਨਹੀਂ।
ਹਾਂ, ਵੱਢੇ ਦੀ ਪ੍ਰੋਬਲਮ ਆਉਂਦੀ ਹੈ ਜੀ, ਗਲਤ ਵੱਢਿਆ ਗਿਆ ਸਿੰਗ ਪਸ਼ੂ ਖਰਾਬ ਹੁੰਦਾ।
ਅੱਛਾ।
ਬਣੇ ਦੀ ਪਸ਼ੂ ਤਾਂ ਬਣ ਜਾਂਦਾ, ਕੰਗਣ ਬਣ ਜਾਂਦਾ ਸੋਨਾ ਬਣੇ ਤੋਂ।
ਇੱਕ ਸੂਆ ਵੀ ਘੱਟ ਰੱਖ ਦਿੰਦਾ ਹੋਊਗਾ ਨਹੀਂ ਪਸ਼ੂ ਦਾ?
ਇੱਕ ਇੱਕ, ਦੋ ਦੋ ਸੂਏ ਘਟ ਜਾਂਦਾ ਜੀ ਸਿੰਗ ਦੇ ਹਿਸਾਬ ਨਾਲ।
ਅੱਛਾ।
ਪਸ਼ੂ ਐ ਰੂਹ ਹੀ ਬਦਲ ਜਾਂਦੀ ਆ ਪਸ਼ੂ ਦੀ।
ਇਹਦਾ ਵੀ ਕੋਈ ਹੁੰਦੀ ਆ ਕੋਈ ਕਲਾ ਸਿੰਗ ਬਣਾਉਣ ਦੀ ਜਾਂ ਕਿਵੇਂ, ਉਹਦਾ ਕੋਈ ਚੱਕਰ?
ਹਾਂ ਹਾਂ, ਕਲਾ ਬਾਬਾ ਫੁੱਲ ਹੀ ਆ, ਆਹ ਪੈਰਾਂ ਵਾਲਾ ਕੰਮ ਹੀ ਆ ਕਲਾ ਬਾਜੀ ਇਹ।
ਇਹ ਵੀ ਕੱਚਾ ਲਹਿ ਜਾਂਦਾ ਕਈ ਵਾਰੀ?
ਹਾਂ।
ਬਲੱਡ ਨਿਕਲਦਾ ਸਿੰਗ ਚੋਂ ਵੀ?
ਬਲੱਡ ਨਿਕਲਦਾ, ਪਹਿਲਾਂ ਬਲੱਡ ਨਿਕਲਣ ਤੋਂ ਪਹਿਲਾਂ ਚੈੱਕ ਕੀਤਾ ਜਾਂਦਾ ਇਹ ਸਿੰਗ।
ਅੱਛਾ।
ਮਾਲਕ ਨੂੰ ਦੱਸਿਆ ਜਾਂਦਾ ਵੀ ਇੰਨਾ ਸਿੰਗ ਦੀ ਇੰਨੀ ਵਿੱਚ ਕਲਮ ਆ, ਇੰਨਾ ਇਹ ਖੁਸ਼ਕ ਸਿੰਗ ਆ, ਮੂਹਰੋਂ ਬੰਦ ਆ।
ਅੱਛਾ।
ਹਾਂ, ਫਿਰ ਬੰਦੇ ਨੂੰ ਦੱਸ ਦਈਦਾ ਵੀ ਇੱਥੇ ਲਿਆ ਕੇ ਇਹਨੂੰ ਛੱਡਾਂਗੇ, ਇੱਥੇ ਘਟੂ ਇਹ।
ਹੁਣ ਤੂੰ ਐਂ ਦੱਸ ਚੱਲ ਬਾਈ, ਏਰੀਆ ਤੈਨੂੰ ਕਿਹੜਾ ਕਿਹੜਾ ਲੋਟ ਆ ਤੇ ਆਪਦਾ ਇੱਕ ਵਾਰੀ ਨੰਬਰ ਬੋਲ ਦੇ, ਨਾਂ ਲਿਖ ਕੇ ਪਿੰਡ ਬੋਲ ਦੇ ਕਰਾਈ ਨਾਂ।
ਪਿੰਡ ਆ ਮੀਨੀਆਂ ਬਾਈ।
ਠੀਕ ਆ।
ਨੰਬਰ ਹੈਗਾ 97813 60851।
ਠੀਕ ਆ।
ਕਾਲਾ ਨਾਂ ਮੇਰਾ।
ਕਾਲਾ ਨਾਂ। ਤੇ ਕਿੰਨੇ ਕੁ ਏਰੀਏ ਤੱਕ ਜੇ ਤੂੰ ਜਾ ਸਕਦਾ, ਕੋਈ ਮੱਝਾਂ ਗਾਈਆਂ ਵਾਲਾ ਜਾਂ ਕੋਈ ਘੋੜੀਆਂ ਦੇ ਪੈਰ ਬਣਾਉਣ ਵਾਲਾ ਤੈਨੂੰ ਸੱਦੇ?
ਏਰਕਾ ਤਾਂ ਕੋਈ ਨਹੀਂ ਬਾਈ, ਜਿੱਧਰੋਂ ਫੋਨ ਆਊ, ਕੰਮ ਆਪਾਂ ਸਾਰੇ ਹੀ ਤੁਰੇ ਫਿਰਦੇ ਅੱਗੇ ਵੀ।
ਨਹੀਂ, ਆਏਂ ਹੁਣ ਬਠਿੰਡੇ ਥੋੜੀ ਉੱਠ ਜਾਏਗਾ।
ਹਾਂ, ਚੱਲ ਕੋਈ ਨਹੀਂ।
ਹਾਂ, ਕਿ ਜਾ ਵੜੇਗਾ?
ਜਾ ਕੱਢ ਲਾਂ, ਕੋਈ ਨਹੀਂ, ਬਠਿੰਡਾ ਖਾਸ ਨਹੀਂ ਬਾਟ ਵਾਲੀ।
ਵਾਹ ਬਈ ਵਾਹ, ਸਰੀਰ ਸਰੂ ਬੰਨ੍ਹਿਆ ਹੋਵੇ ਫਿਰ ਤਾਂ ਕੋਈ ਖਾਸ ਨਹੀਂ ਹੈ ਨਾ।
ਹਾਂ ਹਾਂ, ਫਿਰ ਤਾਂ ਸਾਈਕਲ ਤੇ ਜਾ ਵੜਾਂਗੇ।
ਹਾਂ। ਇਹ ਨਾ ਬਾਈ ਕਾਲਾ ਆਪਣੇ ਕੋਲੇ ਪੱਕਾ ਇਹੀ ਆਉਂਦਾ ਬਾਈ ਪੈਰ ਬਣਾਉਣ ਨੂੰ ਘੋੜੀਆਂ ਦੇ, ਤੇ ਬਹੁਤ ਚਿਰ ਦਾ ਇਹੀ ਆਉਂਦਾ, ਵਧੀਆ ਪੈਰ ਬਣਾਉਂਦਾ ਮਿੱਤਰੋ, ਇਹੋ ਜਿਹੀ ਕੋਈ ਗੱਲਬਾਤ ਨਹੀਂ। ਤੇ ਸੋਹਣੇ ਪੈਰ ਬਣਾਉਂਦਾ, ਕਦੇ ਕੋਈ ਲਾਂਭਾ ਨਹੀਂ ਆਇਆ। ਜੇ ਚਲੋ ਮਾੜਾ ਮੋਟਾ ਲੱਗ ਵੀ ਗਿਆ ਕਦੇ ਕੋਈ ਛੁਰੀ, ਤਾਂ ਇਹਦੇ ਕੋਲੇ ਦਵਾਈ ਵੀ ਹੁੰਦੀ ਆ ਨਾਲ ਹੀ, ਉਹ ਦਵਾਈ ਲਾ ਕੇ ਬਲੱਡ ਬੰਦ ਕਰ ਦਿੰਦਾ। ਤੇ ਬਾਈ ਦਾ ਨੰਬਰ ਆਪਾਂ ਤੁਹਾਨੂੰ ਬੋਲਤਾ। ਆਪਦੇ ਜੇ ਤੁਸੀਂ ਫਾਰਮ ਤੇ ਘੋੜੀਆਂ ਦੇ ਪੈਰ, ਮੱਝਾਂ ਗਾਈਆਂ ਦੇ ਪੈਰ ਤੁਸੀਂ ਬਣਾਉਣੇ ਆ ਹਨਾ, ਤਾਂ ਬਾਈ ਕਾਲੇ ਨੂੰ ਇੱਕ ਵਾਰੀ ਫੋਨ ਜ਼ਰੂਰ ਕਰ ਲਿਓ। ਮਿਹਨਤੀ ਬੰਦਾ ਵਾ, ਐ ਨਹੀਂ ਹੈਗਾ ਜਦੋਂ ਆ ਗਿਆ ਵੀ ਭੱਜੂ ਭੱਜੂ ਕਰੂਗਾ। ਤੇ ਬਾਈ ਜਦੋਂ ਤੂੰ ਯਾਰ ਪਹਿਲਾਂ ਐਂ ਦੱਸ।
ਹਾਂਜੀ।
ਜਦੋਂ ਤੂੰ ਘਰੇ ਆਉਂਦਾ, ਤੂੰ ਭੱਜੂ ਭੱਜੂ ਜੀ ਨਹੀਂ ਕਰਦਾ ਵੀ ਆ ਕੇ ਬਹਿ ਜਾਂਦਾ, ਠੀਕ ਆ ਬਣਾਉਂਦੇ, ਉਹ ਦੱਸ ਵੀ ਉਹ ਕੀ ਕਰ ਦਿੰਦਾ ਪਹਿਲਾਂ ਤੂੰ?
ਉਹ ਬੈਠਣ ਦਾ ਕਾਰਨ ਉਹ ਆ, ਹੁਣ ਬਾਈ ਆਪਾਂ ਕੰਮ ਕਰਨ ਆਏ ਆ, ਜੇ ਪਸ਼ੂ ਦਾ ਐਵੇਂ ਭੱਜੂ ਭੱਜੂ ਵਾਲਾ ਤਾਂ ਫਾਹਾ ਵੱਢਣ ਜਾਈ ਹੁੰਦਾ ਕੰਮ।
ਹਾਂ।
ਜੇ ਹੁਣ ਬਹਿ ਕੇ ਆਪਾਂ ਚਾਹ ਪਾਣੀ ਨਾ ਪੀਤਾ, ਧਰ ਥੱਲੇ ਹਨਾ।
ਹਾਂ।
ਚਾਹ ਪਾਣੀ ਨਾ ਪੀਤਾ ਬੰਦਾ, ਗੱਲਾਂ ਬਾਤਾਂ ਨਾ ਮਾਰੀਆਂ।
ਹਾਂ।
ਜਿੱਥੇ ਚਾਰ ਪਸ਼ੂ ਨਿਕਲਣੇ ਆ, ਅੱਠ ਨਿਕਲਣੇ ਆ, ਇੱਕ ਦੋ ਦਾ ਘੱਟ ਹੋ ਜੂ ਕੰਮ, ਵਧਕਾ ਹੋ ਜੂ ਤਸੱਲੀ ਵਾਲਾ।
ਹਾਂ। <laughs> ਠੀਕ। ਕਹਿੰਦੇ ਮੱਝਾਂ ਦੇ ਸਿੰਗ ਬਣਾਉਣੇ ਆ ਤੇ ਗਾਈਆਂ ਦੇ ਪੈਰ ਪੂਰ ਬਣਾਉਣੇ ਆ ਤੇ ਰੀਝਾਂ ਐ ਪੂਰੀਆਂ ਲਾਉਂਦਾ, ਐ ਨਹੀਂ ਹੈਗਾ ਵੀ ਤੁਹਾਡੇ ਘਰੇ ਆ ਕੇ ਭੱਜੂ ਭੱਜੂ ਬੰਦਾ ਕਰੂਗਾ।
ਹਾਂ।
ਤੇ ਵੇਖ ਇੱਧਰ ਐ ਪੂਰੇ ਗੁਣੀਆਂ 'ਚ ਕਰ ਦੂਗਾ। ਮਿਸਤਰੀਆਂ ਵਾਲਾ ਕੰਮ ਹੀ ਆ, ਭਲਾਂ ਦੀ ਸਾਹ ਲਾ ਕੇ ਦੇਖ ਲਿਓ ਵੀ ਐਨ ਜਮਾ ਓਕੇ ਰਿਪੋਰਟਾਂ ਹੋਣਗੀਆਂ ਜਮਾ।
ਓਕੇ, ਹਾਂ।
ਹਾਂ, ਸਾਹ ਲਾਉਣ ਦਾ ਤੁਹਾਨੂੰ ਮੈਂ ਕੰਮ ਦੱਸਦਾ ਵੀ ਜਿਹੜਾ ਗੁਣੀਏ 'ਚ ਹੁੰਦਾ ਕੰਮ। ਇੱਥੋਂ ਪਿੱਛੋਂ ਸਾਹ ਲਾ ਲਿਓ ਪਿੱਠ ਤੋਂ ਬਾਈ, ਸਿੱਧੀ ਜੇ ਤਾਂ ਪੈਰ ਤੇ ਡਿੱਗਦੀ ਜਾ ਕੇ ਤਾਂ ਸਮਝ ਲਾ ਪੈਰ ਤੁਹਾਡਾ ਪੂਰਾ ਸਹੀ ਬਣਿਆ ਹੋਇਆ।
ਇਹ ਚੀਜ਼ ਆ ਤਜਰਬਾ, ਜਮਾਂ ਸਿੱਧਾ ਹੋਊਗਾ ਪੈਰ ਇਹਦਾ। ਜਿਹੜਾ ਮਾੜਾ ਜਿਹਾ ਘੁੰਮਿਆ ਹੁਣ ਕਾਲਾਂ ਦਾ, ਮੈਂ ਇਹਦਾ ਸੈੱਟ ਕਰ ਦੂੰ, ਦੋ ਕੁ ਵਾਰੀਆਂ 'ਚ ਹੋ ਜਾਊਗਾ ਸੈੱਟ ਤੇ ਜਮਾਂ ਸੈੱਟ ਕਰ ਦੂੰ। ਆਪਣ ਵਾਲੀ ਬਛੇਰੀ ਦੇ ਬਾਈ ਇਹਦੇ ਨਿੱਕੇ ਹੁੰਦੀ ਦੇ ਪੈਰ ਬਣਾਉਂਦਾ ਇਹ, ਤੇ ਜਮਾਂ ਸੈੱਟ ਆ ਪੈਰ, ਤੁਸੀਂ ਦੇਖ ਲਓ, ਇਹਦੇ ਕਿਸੇ ਪਾਸੋਂ ਕੋਈ ਪੈਰ ਘੁੰਮਿਆ ਨਹੀਂਗਾ ਇਹ ਜਦੋਂ ਤੁਰਦੀ ਆ। ਤੇ ਠੀਕ ਆ ਮਿੱਤਰੋ, ਜਿਉਂਦੇ ਵਸਦੇ ਰਹੋ, ਬੰਦਿਆਂ ਦੀ ਮਦਦ ਕਰਿਆ ਕਰੋ ਤੇ ਵੀਡੀਓ ਸ਼ੇਅਰ ਕਰ ਦਿਓ ਕੇਰਾਂ ਦੀ। ਧੰਨਵਾਦ ਆ।